ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਅੱਜ ਦੀ ਵੀਡੀਓ ਆਪਾਂ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਤੇ ਨੇੜੇ ਭਦੌੜ, ਜੰਗੀਆਣਾ ਵੀ ਇੱਕ ਪਾਸੇ ਰਹਿ ਜਾਂਦਾ। ਤੇ ਚਾਰ ਮਹੀਨਿਆਂ ਦੀ ਚੈੱਕ ਪਾਸ ਗੱਭਣ ਝੋਟੀ, ਦੂਜੇ ਸੂਏ ਸੂਈ ਵੀ, ਛੇ ਲੀਟਰ ਦੁੱਧ ਤੇ ਤੀਜੇ ਵਾਸਤੇ ਗੱਭਣ, ਪੂਰੀ ਚੰਗੀ ਆ। ਬਹੁਤ ਵੀਰਾਂ ਦੇ ਇਹੋ ਜਿਹੇ ਦੇ ਫੋਨ ਆਉਂਦੇ ਸੀ, ਕਹਿੰਦੇ ਬਾਈ ਚੈੱਕ ਕਰਾ ਕੇ ਦੇ ਸਾਨੂੰ, ਵੀਡੀਓ ਕਵਰ ਕਰਕੇ ਦੇ। ਤੇ ਆ ਮਗਰ ਹੈਗਾ ਇਹਦੇ ਕੱਟਾ, ਛੇ ਲੀਟਰ ਦੁੱਧ ਹੁਣ ਰੈਡੀ ਹੈਗਾ, ਪੂਰੀ ਸਿੰਗ ਸੁੰਗ ਦੀ ਚੰਗੀ। ਮੁੱਲ ਵੀਰ ਕਰਨਗੇ ਫੋਨ ਤੇ। ਤੇ ਆ ਇਧਰਲੇ ਪਾਸੋਂ ਕਰ ਲਓ ਇਹਦਾ ਥਣ ਥਣ ਮਗਰ ਤੋਂ ਚੈੱਕ, ਪੂਰਾ ਚੰਗਾ ਥਣ ਆ। ਇਧਰੋਂ ਵੀ ਕਰੋ ਚੈੱਕ, ਦੂਜੇ ਪਾਸੇ ਵੀ ਆ, ਦੂਜੀ ਸਾਈਡ ਵਾਲਾ। ਧਾਰ ਧੁਰ ਪੋਲੀ ਆ ਬਾਈ ਪੂਰੀ?
ਪੂਰੀ ਪੂਰੀ।
ਠੀਕ ਆ। ਤੇ ਕਰ ਲਓ ਚੈੱਕ, ਛੇ ਲੀਟਰ ਦੁੱਧ, ਮਿਲਣ ਮੁਲਣ ਚ ਕੋਈ ਦਿੱਕਤ ਨਹੀਂ। ਖੋਲੀ ਵੀਰੇ,
ਖੋਲ ਦੇ।
ਕਰ ਲਓ ਚੈੱਕ, ਪੂਰੀ ਚੰਗੀ ਟੌਪ ਬਰੀਡ ਦੀ ਝੋਟੀ ਆ ਪੂਰੀ ਦੀ, ਜਿਹਨੇ ਸਾਂਭਣੀ ਆ ਸਾਂਭ ਲਿਓ ਵੀਰੇ। ਹੌਲੀ ਤੋਰੀ ਵੀਰੇ। ਆ ਕਰੋ ਜੀ ਚੈੱਕ, ਥਣ ਲਿਓ ਮਗਰ ਤੋਂ। ਲੈ ਜਾ ਲੈ ਜਾ ਲੰਮੀ ਮਾੜੀ ਜੀ, ਪੱਠਿਆਂ ਦਾ ਟਾਈਮ ਹੋਇਆ ਵਾ ਹੁਣ ਤਾਂ ਐਂ ਜੇ ਕਰਦੀ ਆ, ਨਵਾਉਣ ਧਵਾਉਣ ਵਾਲੀ ਆ, ਠੰਡ ਵਾਲੀ ਆ। ਪੂਰੀ ਵੱਡੇ ਕੱਦ ਕਾਠ ਦੀ ਝੋਟੀ ਆ। ਮੁੱਲ ਵੀ ਕਰਨਗੇ ਫੋਨ ਤੇ, ਪੂਰੀ ਚੰਗੀ। ਆ ਜਾਓ ਜੀ, ਆ ਲਓ ਜੀ, ਪੂਰੀ ਚੰਗੀ ਬਰੀਡ ਦੀ ਝੋਟੀ, ਕਰਾਉਣੇ ਤੁਹਾਨੂੰ ਚੈੱਕ। ਕਰ ਲਿਓ ਬਾਈਆਂ ਨਾਲ ਸੰਪਰਕ। ਬਾਈ ਨੰਬਰ ਬੋਲਦੀ, ਨੰਬਰ ਬਾਈ।
ਸੱਤ ਸੌ ਅਠਾਈ
ਅਠਾਨਵੇਂ ਸੱਤ ਸੌ ਅਠਾਈ ਪਿੰਡ ਅਲਕੜੇ।
ਛੱਤੀ ਇੱਕ ਸੌ ਨੱਬੇ।
ਮੁੱਲ ਵੀਰੇ ਦਾ ਪੱਪੀ ਫੋਨ ਤੇ ਹੋਊ?
ਹਾਂਜੀ ਹਾਂਜੀ।
ਮੁੱਲ ਜਾਇਜ਼ ਹੀ ਹੋਊ?
ਜਾਇਜ਼ ਹੀ ਹੋਊਗਾ।
ਬਸ ਠੀਕ ਆ, ਕਰ ਲਿਓ ਬਾਈਆਂ ਨਾਲ ਸੰਪਰਕ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਵੀ ਆਪਣੇ ਨਾਲ ਕਰ ਸਕਦੇ ਸੰਪਰਕ। ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਪੂਰੀ ਚੰਗੀ ਝੋਟੀ, ਦੂਜਾ ਸੂਆ ਸੂਈ ਵੀ, ਛੇ ਲੀਟਰ ਦੁੱਧ, ਤੀਜੇ ਵਾਸਤੇ ਗੱਭਣ ਰੈਡੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਧੰਨਵਾਦ, thank you.